ਮਾਨਵਤਾ ਦੀ ਸੇਵਾ ਹੀ ਸੱਚੀ ਸੇਵਾ ਹੈ। ਇਸੇ ਤਹਿਤ ਅੱਜ ਪਿੰਡ ਗੋਬਿੰਦਪੁਰਾ ਜਵਾਹਰ ਵਾਲਾ ਵਿਖੇ ਸੱਜੂ ਖਾਨ ਦੇ ਗ੍ਰਹਿ ਵਿਖੇ ਗੋਡੇ, ਚੂਲੇ, ਰੀੜ੍ਹ ਦੀ ਹੱਡੀ ਤੋਂ ਇਲਾਵਾ ਹੋਰਨਾਂ ਬਿਮਾਰੀਆਂ ਨਾਲ ਪੀੜਤ ਬਜ਼ੁਰਗ ਮਾਤਾਵਾਂ ਭਾਈਆਂ ਦਾ ਇਲਾਜ ਨਾਰੀਅਲ ਦੇ ਤੇਲ ਨਾਲ ਮਾਲਿਸ਼ ਕਰਕੇ ਫਿਜ਼ੀਕਲ ਥੈਰੇਪੀ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੁਰਸੇਵਕ ਸਿੰਘ ਨੇ ਦੱਸਿਆ ਕਿ ਅੱਜ ਸਿਰਫ ਇੱਕ ਮਰੀਜ਼ ਦੀ ਮਾਲਿਸ਼ ਕਰਕੇ ਥੈਰੇਪੀ ਕਰਨੀ ਸੀ, ਪਰ ਬਜ਼ੁਰਗ ਵੱਡੀ ਗਿਣਤੀ ਇਕੱਤਰ ਹੋ ਗਏ, ਜਿਸ ਕਾਰਨ ਇਸ ਘਰ ਦੇ ਵਿੱਚ ਕੈਂਪ ਦਾ ਰੂਪ ਧਾਰਨ ਹੋ ਗਿਆ। ਬਜ਼ੁਰਗਾਂ ਵੱਲੋਂ ਵੱਡੀ ਗਿਣਤੀ ਪਹੁੰਚ ਕੇ ਲਾਹਾ ਲਿਆ ਗਿਆ। ਜਾਣਕਾਰੀ 'ਚ ਹੋਰ ਵਾਧਾ ਕਰਦਿਆਂ ਕਿਹਾ ਕਿ ਇਹ ਸੇਵਾ ਸਿਰਫ ਬਿਨਾਂ ਪੈਸਿਆਂ ਦੇ ਕੀਤੀ ਜਾ ਰਹੀ ਹੈ। ਸਾਡੇ ਵੱਲੋਂ ਬਿਰਧ ਆਸ਼ਰਮ ਵਿਖੇ ਪਹੁੰਚ ਕੇ ਵੀ ਇਹ ਸੇਵਾ ਨਿਭਾਈ ਜਾ ਰਹੀ ਹੈ। ਤੇ ਅਵਤਾਰ ਸਿੰਘ ਸੰਗਰੂਰ ਨੇ ਵੀ ਇਸ ਕਾਰਜ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਮਨ ਨੂੰ ਬੜਾ ਖੁਸ਼ੀ ਅਤੇ ਸਕੂਨ ਮਿਲਿਆ ਹੈ ਜਦੋਂ ਬਜ਼ੁਰਗਾਂ ਦੀ ਸੇਵਾ ਕੀਤੀ ਜਾ ਰਹੀ ਸੀ। ਉਹਨਾਂ ਕਿਹਾ ਕਿ ਅਸੀਂ ਨਵੀਂ ਪੀੜ੍ਹੀ ਨੂੰ ਵੀ ਪ੍ਰੇਰਿਤ ਕਰਦੇ ਹਾਂ ਕਿ ਆਪਣੇ ਮਾਂ-ਬਾਪ ਦੀ ਸੇਵਾ ਕਰਨੀ ਚਾਹੀਦੀ ਹੈ, ਤਾਂ ਹੀ ਸਾਡਾ ਜੀਵਨ ਹੈ ਜਿਹੜਾ ਉਹ ਸਫਲਾ ਹੋ ਸਕਦਾ, ਕਿਉਂਕਿ ਜੋ ਅੱਜ ਅੱਖੀ ਡਿੱਠਾ ਵੇਖਿਆ ਹੈ ਉਹ ਕਿਧਰੇ ਵੀ ਨਜ਼ਰ ਨਹੀਂ ਆ ਰਿਹਾ। ਇੱਕ ਸੇਵਾ ਕਰਨੀ, ਦੂਜੇ ਪਾਸੇ ਕੋਈ ਪੈਸਾ ਨਾ ਲੈਣਾ, ਇਹ ਵੀ ਬਹੁਤ ਵੱਡੀ ਗੱਲ ਹੈ। ਜਿਸ ਤਰ੍ਹਾਂ ਕਿ ਫ੍ਰੀ ਆਫ ਕਾਸਟ ਇਹ ਕਾਰਜ ਕੀਤਾ ਜਾ ਰਿਹਾ ਹੈ ਅਤੇ ਲੋਕਾਂ ਦਾ ਇਲਾਜ ਵੀ ਹੋ ਰਿਹਾ ਹੈ, ਹੋਰਨਾਂ ਲੋਕਾਂ ਨੂੰ, ਹੋਰਨਾਂ ਨੌਜਵਾਨਾਂ ਨੂੰ ਵੀ ਇਸ ਭਲਾਈ ਦੇ ਕਾਰਜ ਵਿੱਚ ਆਪਣੀਆਂ ਸੇਵਾਵਾਂ ਨਿਭਾਉਣੀਆਂ ਚਾਹੀਦੀਆਂ ਹਨ। ਕਰੰਟ ਟਾਈਮ ਟੀਵੀ ਦੇ ਲਈ ਕੁਲਵੰਤ ਸ਼ਾਇਲੀ ਦੀ ਰਿਪੋਰਟ। ਰਹੀ ਹੈ।
ਗੋਡੇ ਦੁਖਦੇ ਨੇ ਵੀਰ ਜੀ ਬਸ ਦੋਏ।
ਅੱਛਾ, ਗੋਡਿਆਂ ਦੀ ਪ੍ਰੋਬਲਮ ਹੈ।
ਹਾਂ, ਗੋਡਿਆਂ ਦੀ ਪ੍ਰੋਬਲਮ ਹੈ।
ਕੀ ਕਾਰਨ ਮੰਨਦੇ ਹੋ ਵੀ ਗੋਡਿਆਂ ਦੀ ਬ- ਬਿਮਾਰੀ ਜਿਹੜੀ ਇੰਨੀ ਕਿਉਂ ਚੱਲ ਰਹੀ ਹੈ ਪੰਜਾਬ ਦੇ ਵਿੱਚ?
ਇਹ ਕੀ ਕਹਿ ਸਕ ਸਕਦੇ ਆ ਜੀ, ਕੋਈ ਕੋਈ ਖਾਣੇ ਖੂਣੇ ਦਾ ਹੋਵੇ ਜਾਂ ਕੋਈ ਕੁਦਰਤੀ, ਕੋਈ ਸਮਝ ਨਹੀਂ ਆਈ। ਦੁਖਦੇ ਹਰੇਕ ਦੇ ਨੇ, ਪਤਾ ਨਹੀਂ ਕੀ ਪ੍ਰੋਬਲਮ ਆ ਰਹੀ ਹੈ ਕੋਈ। ਬਾਹਲੇ ਦੁਖਦੇ ਨੇ, ਹਰੇਕ ਘਰ ਘਰੇ ਹੋ ਰਿਹਾ ਹੈਗਾ ਗੋਡਿਆਂ ਦੀ ਪ੍ਰੋਬਲਮ।
ਮਤਲਬ ਕਿ ਥੈਰੇਪੀ ਹੋਣੀ ਆ ਗੋਡਿਆਂ ਦੀ, ਤੇ ਇਸ ਨੂੰ ਕਿਵੇਂ ਦੇਖਦੇ ਹੋ ਵੀ ਤੁ- ਤੁਹਾਨੂੰ ਆਰਾਮ ਮਿਲੂਗਾ ਤਾਂ ਅੱਗੇ ਹੋਰ ਨੂੰ ਕਿਸੇ ਨੂੰ ਦੱਸ ਪਾਓਗੇ ਇਹਦੇ ਬਾਰੇ?
ਹਾਂ ਹਾਂ, ਦੱਸਾਂਗੇ ਵੀਰੇ, ਸਾਨੂੰ ਤਾਂ ਯਕੀਨ ਤਾਂ ਪੂਰਾ ਹੈ, ਮਨ ਤਾਂ ਮੰਨਦਾ ਵੀ ਹਾਂ ਦੇਖੋ ਫਰਕ ਪੈ ਜੂਗਾ, ਹੋ ਜੂਗਾ, ਫਿਰ ਤਾਂ ਦੱਸਾਂਗੇ ਜਦ ਫਰਕ ਪਊਗਾ ਜ਼ਰੂਰ ਦੱਸਾਂਗੇ ਹਾਂ।
ਘੱਟ ਗਿਣਤੀ ਪਹੁੰਚੇ ਹੋ, ਪਰ ਲੇਕਿਨ ਅ, ਜੇਕਰ ਤੁਹਾਡੇ ਗੋਡਿਆਂ ਨੂੰ ਜਿੰਨੇ ਵੀ ਉਰੇ ਅ, ਮਤਲਬ ਮਾਈਆਂ ਵੀ ਆਈਆਂ ਨੇ, ਬਜ਼ੁਰਗ ਵੀ ਆਏ ਨੇ, ਜੇ ਆਰਾਮ ਮਿਲਦਾਗਾ ਤਾਂ ਇਸ ਤੋਂ ਅੱਗੇ ਜਿਹੜਾ ਕੈਂਪ ਲਾਵਾਂਗੇ ਉਹਦੇ ਵਿੱਚ ਕਿੰਨਾ ਕੁ ਇਕੱਠ ਹੋਊਗਾ?
ਉਹਦੇ ਵਿੱਚ ਤਾਂ ਅਸੀਂ ਪੰਜਾਹ ਸੱਠ ਬੰਦੇ ਤਾਂ ਅਸੀਂ ਅੱਛਾ ਅੱਛਾ ਵਿਹੜੇ 'ਚ ਹੀ ਕਰ ਦਾਂਗੇ ਉਰੇ। ਜੇ ਗੁਰੂ ਘਰ ਬੋਲਿਆ ਉੱਥੇ ਤਾਂ ਪਤਾ ਨਹੀਂ ਕਿੰਨੇ ਕੁ ਹੋ ਜਾਣਾ।
ਠੀਕ।
ਪੰਜਾਹ ਸੱਠ ਬੰਦੇ ਤਾਂ ਇਸ ਵਿਹੜੇ 'ਚ ਹੋ ਜਾਣਗੇ ਉਰੇ। ਹਾਂ।
ਕੀ ਨਾਮ ਬਾਪੂ ਜੀ ਆਪਣਾ?
ਬਖਤਿਆਰ ਸਿੰਘ।
ਕਿਹੜਾ ਪਿੰਡ ਆਪਣਾ?
ਜਵਾਹਰ ਵਾਲਾ।
ਹੈ ਜੀ?
ਜਵਾਹਰ ਵਾਲਾ ਗੋਬਿੰਦਪੁਰਾ।
ਗੋਬਿੰਦਪੁਰਾ ਜਵਾਹਰ ਵਾਲਾ। ਅੱਛਾ, ਗੋਡਿਆਂ ਦੀ ਪ੍ਰੋਬਲਮ ਕਿੰਨੇ ਸਮੇਂ ਤੋਂ ਆ?
ਮੈਂ ਤਾਂ ਖਾਸ ਹੋ ਗਈ ਸੱਤ ਅੱਠ ਸਾਲ ਤੋਂ। ਸੱਤ ਅੱਠ ਸਾਲ ਤੋਂ।
ਸੱਤ ਅੱਠ ਸਾਲ ਤੋਂ।
ਹਾਂ।
ਫਿਰ ਪਹਿਲਾਂ ਕਿੱਥੋਂ ਇਲਾਜ ਕਰਾ ਰਹੇ ਸੀ?
ਕਿਤੋਂ ਨਹੀਂ ਕਰਾਇਆ ਮੈਂ ਤਾਂ।
ਅੱਛਾ।
ਮੈਂ ਤਾਂ ਬਸ ਆਹ ਗੋਲੀਆਂ ਗੋਲੀਆਂ ਖਾਈ ਜਾਂਦੇ ਹਾਂ। ਹਾਂ, ਕਿਤੋਂ ਨਹੀਂ ਕਰਾਇਆ ਵੀ।
ਅੱਛਾ, ਸਾਲਟ ਤੇ ਚੱਲੀ ਜਾਂਦੇ ਹੋ ਇਕੱਲਾ ਗੋਲੀਆਂ ਵਾਲੇ ਤੇ।
ਬਸ ਕਿਤੇ ਖਾ ਲੈਂਦੇ, ਕਿਤੇ ਬੰਦ ਵੀ ਕਰ ਦਿੰਦੇ ਆ।
ਤੁਹਾਡੀ ਉਮਰ ਕਿੰਨੀ ਹੋਣੀ ਜੀ?
ਇਹ ਨੱਬੇ ਨੱਬੇ ਆ ਜਾ ਆ ਸਾਲ ਦੀ ਸੱਤਰ ਦੇ ਲੱਗੇ ਹੋਏ ਨੇ।
ਸੱਤਰ ਸਾਲ ਦੇ ਰਹੇ। ਪਰ ਵਿੱਚ ਪਿੰਡਾਂ ਦੇ ਵਿੱਚ ਇਕਾਨਵੇਂ ਸਾਲ ਦੇ ਬੁੜੇ ਹੋ ਰਹੇ ਨੇ।
ਉਹ ਪਚਾਨਵੇਂ ਆਪ ਪਝੱਤਰ, ਹਾਂ, ਪਝੱਤਰ ਤੋਂ ਘੱਟੇ ਆ ਉਹ।
ਨਹੀਂ, ਵਿੱਚ ਬਜ਼ੁਰਗ ਨੇ ਜਿਹੜੇ ਇਕਾਨਵੇਂ ਸੌ ਸੌ ਸਾਲ ਦੇ, ਜਿਨ੍ਹਾਂ ਨੂੰ ਗੋਡਿਆਂ ਦੀ ਪ੍ਰੋਬਲਮ ਨਹੀਂ, ਤੁਹਾਡੇ ਪਿੰਡ 'ਚ ਇੰਨੀ ਕਿਉਂ ਆ?
ਸਾਡੇ ਪਰ ਕੀ ਪਤਾ ਕਦੋਂ ਕੀ ਦੇ ਕੀ ਦੁੱਖ ਹੈ।
ਅੱਛਾ, ਨਾਲ ਦੇ ਪਿੰਡਾਂ 'ਚ ਹੈਗੀ ਇੰਨੀ ਪ੍ਰੋਬਲਮ ਜੀ?
ਨਾ, ਸਾਡੇ ਦੂਏ ਪਿੰਡ ਪੰਜ ਚਾਰੇ ਨੇ।
ਪੰਜ ਚਾਰ ਹੀ ਨੇ ਜੀ।
ਹਾਂ, ਮੰਡੀ ਅਸੀਂ ਉੱਥੇ ਮੰਡੀ 'ਚ ਬੈਠੇ ਹੁੰਦੇ ਹਾਂ, ਪਰ ਸਾਨੂੰ ਕਹਿੰਦੇ ਤੁਹਾਡੇ ਪਿੰਡ ਦੇ ਸਾਰੇ ਹੀ ਲੰਗੜੇ ਹੁੰਦੇ ਉੱਥੇ, ਵੀ ਦੂਏ ਪਿੰਡ ਦਾ ਕੋਈ ਨਹੀਂ ਆਉਂਦਾ ਹੈਗਾ।
ਹਾਂਜੀ, ਠੀਕ ਹੈ।
ਹੈ।
ਕੀ ਨਾਮ ਮਾਤਾ ਜੀ ਆਪਣਾ?
ਕਰਮਜੀਤ ਹੈ ਬੇਟਾ।
ਕਿਹੜਾ ਪਿੰਡ ਹੈ ਮਾਤਾ ਜੀ ਆਪਣਾ?
ਜਮਾਰ ਵਾਲਾ।
ਜਵਾਹਰ ਵਾਲਾ। ਜਿਸ ਤਰ੍ਹਾਂ ਅੱਜ ਤੁਸੀਂ ਥੈਰੇਪੀ ਕਰਾਈ ਆ, ਕਿਵੇਂ ਲੱਗਦਾ ਤੁਹਾਨੂੰ ਆਪਣੇ ਸਰੀਰ ਨੂੰ?
ਠੀਕ ਲੱਗਦਾ ਭਾਈ ਹਲੇ ਤਾਂ।
ਅੱਛਾ, ਪਹਿਲਾਂ ਕਰਾਇਆ ਤੁਸੀਂ ਇਸ ਤਰ੍ਹਾਂ?
ਨਾ।
ਅੱਛਾ, ਅਹ ਜੇਕਰ ਆਪਾਂ ਜਿਵੇਂ ਅੱਜ ਆਮ ਤੌਰ ਤੇ ਛੋਟਾ ਕੈਂਪ ਕਹਿੰਦੇ ਨੇ ਆਪਾਂ, ਬਿਨਾਂ ਜਾਣਕਾਰੀ ਤੋਂ ਲੱਗਿਆ ਹੋਵੇ, ਘੱਟ ਆਏ ਆ, ਪਰ ਲੇਕਿਨ ਜੇ ਆਪਾਂ ਇਹਨੂੰ ਵੱਡੀ ਪੱਧਰ ਤੇ ਕੈਂਪ ਨੂੰ ਲਾਈਏ, ਹੋਰ ਟੀਮ ਆਵੇ, ਤਾਂ ਕਿੰਨੇ ਕੁ ਲੋਕ ਆਪਣੇ ਪਿੰਡ ਚੋਂ ਜਿਹੜੇ ਪੀੜਤ ਮਿਲਣਗੇ ਗੋਡਿਆਂ ਤੋਂ ਜਾਂ ਢੂਹੀ ਤੋਂ?
ਠੀਕ ਹੈ। ਬਥੇਰੇ ਮਿਲਣਗੇ ਭਾਈ, ਸਾਡਾ ਤਾਂ ਸਾਰਾ ਪਿੰਡ ਸਾਰਾ ਦਿਨ ਹੀ ਲਵਾ ਦੂਗਾ, ਵਾਧੂ ਲੋਕ ਨੇ। ਪਰ ਐਂ ਆ ਵੀ ਜੇ ਐਂ ਦਰਦ ਹਟ ਜੇ, ਵੀ ਜਿਵੇਂ ਅੱਜ ਮਾਲਸ਼ ਹੋਈ ਹੈ, ਵੀ ਭਾਈ ਹੈ ਤਾਂ ਬਹੁਤ ਵਧੀਆ। ਅਸੀਂ ਤਾਂ ਕਹਿੰਦੇ ਹਾਂ ਹੈ ਤਾਂ ਬਹੁਤ ਵਧੀਆ, ਸ਼ੁਕਰ ਹੈ ਭਾਈ ਮਾਲਕ ਦਾ, ਹਨਾ। ਤੁਹਾਡਾ ਵੀ ਸ਼ੁਕਰ ਹੈ ਜਿਹੜਿਆਂ ਨੇ ਭਾਈ ਇੰਨੀ ਖੇਚਲਾ ਕਰਕੇ ਸਾਡੇ ਕੋਲੇ ਆਏ ਹੋ ਤੁਸੀਂ, ਆਪਦਾ ਇੰਨੀ ਦੂਰ ਚੱਲ ਕੇ, ਆਪਦਾ ਤੇਲ ਮਚਾ ਕੇ, ਹਨਾ। ਹੂੰ।
ਅੱਛਾ, ਕੋਈ ਪੈਸਾ ਤਾਂ ਨਹੀਂ ਲਿਆ ਗਿਆ ਤੁਹਾਡੇ ਤੋਂ?
ਨਾ ਨਾ, ਸਾਥੋਂ ਕੁਛ ਨਹੀਂ ਲਿਆ ਭਾਈ।
ਠੀਕ,
ਹਾਂ,
ਯਾਨੀ ਕਿ ਫ੍ਰੀ ਇਲਾਜ ਕੀਤਾ ਤੁਹਾਡਾ।
ਫ੍ਰੀ ਇਲਾਜ ਕਰਿਆ ਸਾਡਾ ਤਾਂ।
ਠੀਕ। ਮਾਤਾ ਜੀ, ਜਿਸ ਤਰ੍ਹਾਂ ਤੁਹਾਡੇ ਗੋਡਿਆਂ ਦੇ ਵਿੱਚ ਪ੍ਰੋਬਲਮ ਆ, ਕਿੰਨੇ ਸਮੇਂ ਤੋਂ ਆ?
ਦੋ ਸਾਲ ਹੋ ਗਏ ਹੋਣਗੇ ਪੁੱਤ।
ਦੋ ਸਾਲ ਹੋ ਗਏ।
ਹਾਂ।
ਕੀ ਨਾਮ ਆਪਣਾ
ਮੇਰਾ ਨਾਮ ਪੁੱਤ ਜਸਵਿੰਦਰ।
ਤੇ ਕਿਹੜਾ ਪਿੰਡ ਆਪਣਾ?
ਜਮਾਰਾ ਵਾਲਾ ਪੁੱਤ।
ਜਵਾਹਰ ਵਾਲਾ।
ਹਾਂ।
ਪਰ ਜਿਵੇਂ ਤੁਸੀਂ ਆ ਮਾਲਿਸ਼ ਕਰਦੇ ਹੋ ਜਾਂ ਅੱਜ ਕਰ ਕਰਨ ਆਈ ਆ ਟੀਮ, ਤੇ ਇਹਦੇ ਨਾਲ ਕਿੰਨਾ ਕੁ ਆਰਾਮ ਮਿਲਦਾ?
ਹਾਂ ਪੁੱਤ। ਹਾਂ, ਆਰਾਮ ਆ ਜਾਂਦਾ ਪੁੱਤ, ਫਰਕ ਪੈ ਜਾਂਦਾ ਮਾਲਸ਼ ਨਾਲ।
ਫਰਕ ਪੈਂਦਾ।
ਹਾਂ।
ਅੱਛਾ, ਜਿਹੜੀ ਮਾਲਿਸ਼ ਕਰਦੇ ਆ ਆਪਾਂ, ਆਹ ਜਿਵੇਂ ਤੁਹਾਡੇ ਮਾਲਿਸ਼ ਹੋ ਰਹੀ ਆ, ਇਹ ਕਿਹੜੇ ਤੇਲ ਨਾਲ ਕੀਤੀ ਜਾਂਦੀ ਆ?
ਹਾਂ। ਇਹ ਖੋਪੇ ਦਾ ਹੈ ਪੁੱਤ।
ਖੋਪੇ ਦੇ ਤੇਲ ਨਾਲ।
ਹਾਂ ਹਾਂ, ਖੋਪੇ ਦਾ।
ਠੀਕ ਹੈ, ਵੀ ਜਾਣੀ ਕਿ ਇਹਦੇ ਨਾਲ ਬਹੁਤ ਫਰਕ ਪੈਂਦਾ।
ਹਾਂ, ਫਰਕ ਪੈਂਦਾ ਪੁੱਤ।
ਅੱਛਾ, ਤੇ ਇਹ ਕਿੰਨੇ ਸਮੇਂ ਤੋਂ ਕਰਦੇ ਆ ਰਹੇ ਹੋ ਤੁਸੀਂ ਇਹ ਮਾਲਿਸ਼?
ਇਹ ਜਿੱਦੇ ਕਿ ਪੁੱਤ ਮੇਰੇ ਗੋਡੇ ਦੁਖਦੇ, ਮੈਂ ਤਾਂ ਉਦੋਂ ਦੀ ਕਰਦੀ ਹਾਂ।
ਅੱਛਾ,
ਹਾਂ, ਕੋਈ ਮੈਂ ਦਵਾਈ ਬੂਟੀ ਨਹੀਂ ਲੈਤੀ ਪੁੱਤ।
ਜਿਸ ਤਰ੍ਹਾਂ ਅੱਜ ਮਤਲਬ ਕਿ ਕਾਫੀ ਮਰੀਜ਼ ਆਏ ਸੀ ਆਪਣੇ ਕੋਲੇ, ਜਿਨ੍ਹਾਂ ਦੇ ਆਪਾਂ ਮਾਲਿਸ਼ ਕੀਤੀ ਆ ਡਾਕਟਰ ਸਾਹਿਬ ਨੇ, ਤੇ ਕਿਸੇ ਤੋਂ ਪੈਸਾ ਤਾਂ ਨਹੀਂ ਕੋਈ ਲਿਆ?
ਹਾਂ। ਹਾਂ ਪੁੱਤ। ਹਾਂ। ਨਾ ਨਾ, ਲੈਤਾ ਨਹੀਂ ਪੁੱਤ।
ਬਿਲਕੁਲ ਫ੍ਰੀ ਕੀਤਾ?
ਹਾਂ, ਬਿਲਕੁਲ ਫਈ ਫਰੀ ਪੁੱਤ।
ਫ੍ਰੀ ਕੀਤਾ।
ਹਾਂ।
ਅੱਛਾ, ਜਿਵੇਂ ਇਹ ਕਹਿੰਦੇ ਨੇ ਵੀ ਅਸੀਂ ਅੱਗੇ ਤੋਂ ਦਸ ਕੁ ਦਿਨਾਂ ਬਾਅਦ ਹੋਰ ਆਵਾਂਗੇ ਟੀਮ ਵੱਡੀ ਕਰਕੇ, ਫਿਰ ਤੁਹਾਡੇ ਮੁਤਾਬਕ ਕਿੰਨਾ ਕੁ ਇਕੱਠ ਹੋ ਜੂ?
ਹਾਂ ਪੁੱਤ। ਬਥੇਰਾ ਹੋ ਜੂਗਾ ਪੁੱਤ।
ਆਪਣੇ ਪਿੰਡ 'ਚ ਕਿੰਨੇ ਕੁ ਲੋਕ ਗੋਡਿਆਂ ਦੇ ਪੀੜਤ ਨੇ ਢੂਹੀ ਤੋਂ?
ਬਥੇਰੇ ਆ ਪੁੱਤ, ਸਾਰੇ ਪਿੰਡ ਹੋ ਰਹੇ ਜਣੋ ਗੋਡਿਆਂ ਵਾਲਾ, ਗੋਡਿਆਂ ਵਾਲੇ, ਢੂਈਆਂ ਵਾਲੇ।
ਅੱਛਾ ਅੱਛਾ, ਠੀਕ ਹੈ,
ਹਾਂ। ਹਜੇ ਪੁੱਤ ਅੱਧਿਆਂ ਨੂੰ ਨਹੀਂ ਪਤਾ ਲੱਗਿਆ, ਅਜੇ ਤੋਂ ਘੱਟ ਪਤਾ ਲੱਗਿਆ, ਆਪਣੇ ਆਪਣੀ ਗਲੀ ਚ ਹੈ ਜੀ।
ਠੀਕ ਹੈ,
ਹਾਂ।
ਵੀ ਜਾਣੀ ਕਿ ਅਨਾਊਂਸਮੈਂਟ ਨਹੀਂ ਕਰਾਈ।
ਨਾ, ਕਰਾਈ ਨਹੀਂ ਪੁੱਤ।
ਠੀਕ ਹੈ।
ਹਾਂ।
ਕੀ ਨਾਮ ਵੀਰ ਜੀ ਆਪਣਾ?
ਗੁਰਸੇਵਕ ਸਿੰਘ ਹੈ ਸਰ।
ਅੱਛਾ, ਜਿਸ ਤਰ੍ਹਾਂ ਤੁਸੀਂ ਆਹ ਮਾਲਿਸ਼ ਕਰ ਰਹੇ ਹੋ ਤੇ ਇਹ ਮਤਲਬ ਕਿਹੜੇ ਤੇਲ ਨਾਲ ਕਰਦੇ ਹੋ?
ਜੀ, ਇਹ ਖੋਪੇ ਦੇ ਤੇਲ ਨਾਲ ਕਰਦੇ ਜੀ।
ਅੱਛਾ, ਤੇ ਕੀ- ਅਹ ਕਿੰਨੇ ਸਮੇਂ ਤੋਂ ਤੁਸੀਂ ਇਹ ਪ੍ਰੈਕਟਿਸ ਕਰ ਰਹੇ ਹੋ?
ਜੀ ਜੀ। ਮੈਨੂੰ ਹੋ ਗਏ ਦਸ ਬਾਰਾਂ ਸਾਲ ਹੋ ਗਏ ਜੀ ਕਰਦਿਆਂ ਨੂੰ ਕੰਮ।
ਅੱਛਾ, ਅਹ ਜਿਸ ਤਰ੍ਹਾਂ ਹੋਰ ਵੀ ਪੇਸ਼ੈਂਟਾਂ ਨਾਲ ਗੱਲਬਾਤ ਕੀਤੀ ਵੀ ਅਸੀਂ ਫ੍ਰੀ ਆਫ ਕਾਸਟ, ਮਤਲਬ ਕੋਈ ਪੈਸਾ ਨਹੀਂ ਸਾਡੇ ਤੋਂ ਲਿਆ ਗਿਆ।
ਹਾਂਜੀ ਹਾਂਜੀ ਹਾਂਜੀ। ਜੀ।
ਇਸ ਤੋਂ ਇਲਾਵਾ ਤੁਸੀਂ ਫਿਰ ਫ੍ਰੀ ਆਫ ਕਾਸਟ ਕਿੰਨੇ ਕੁ ਪਿੰਡਾਂ ਦੇ ਵਿੱਚ ਕਰ ਰਹੇ ਹੋ?
ਕਾਫੀ ਲੰਬੇ ਸਮੇਂ ਤੋਂ ਕਰਦੇ ਹਾਂ। ਕੋਈ ਕੋਈ ਜੇ ਇਕੱਲਾ ਵੀ ਕੋਈ ਸਾਨੂੰ ਫੋਨ ਕਰਦੇ, ਇੱਕ ਪੇਸ਼ੈਂਟ ਵੀ ਕਿਸੇ ਪਿੰਡ 'ਚੋਂ, ਤਾਂ ਅਸੀਂ ਉੱਥੇ ਵੀ ਚਲੇ ਜਾਂਦੇ ਹਾਂ ਜੀ, ਹੋਮ ਡਿਲੀਵਰੀ ਦਿੰਦੇ। ਕੋਈ ਅਸੀਂ ਪੈਸੇ ਲਈ ਨਹੀਂ ਕੰਮ ਕਰਦੇ, ਬਲ ਮਾਨਵਤਾ ਦੀ ਸੇਵਾ ਦੇ ਲਈ ਕਰਦੇ।
ਵੀ ਵੀ ਜਾਣੀ ਕਿ ਮਾਨਵਤਾ ਦੀ ਸੇਵਾ ਨੂੰ ਲੈ ਕੇ ਵੀ ਤੁਸੀਂ ਫਿਰ ਕੋਈ ਸੰਸਥਾ ਵੱਲੋਂ ਕਰ ਰਹੇ ਹੋ?
ਜੀ। ਹਾਂ, ਇੱਕ ਸੰਸਥਾ ਬਣੀ ਹੋਈ ਹੈ ਸਾਡੀ। ਹਾਂਜੀ ਹਾਂਜੀ।
ਠੀਕ ਹੈ, ਉਹ ਸੰਸਥਾ ਵੱਲੋਂ ਕਰ ਰਹੇ ਹੋ।
ਜੀ ਜੀ। ਹਾਂਜੀ ਹਾਂਜੀ, ਕਾਫੀ ਹੋਰ ਵੀ ਹੈਗੇ ਨੇ ਮੁੰਡੇ ਆਪਣੇ ਨਾਲ ਕੰਮ ਕਰਦੇ ਨੇ।
ਠੀਕ ਹੈ।
ਹਾਂਜੀ
ਫਿਰ ਅਹ, ਇਸ ਤੋਂ ਇਲਾਵਾ ਜਿਵੇਂ ਤੁਸੀਂ ਤੇਲ ਨਾਲ ਪਹਿਲਾਂ ਮਾਲਿਸ਼ ਕਰਦੇ ਹੋ, ਇਸ ਤੋਂ ਇਲਾਵਾ ਫਿਰ ਕੀ ਅੱਗੇ?
ਜੀ। ਅੱਗੇ ਮੰਨ ਲਓ ਵੀ ਇੱਕ ਮ ਮਸਾਜਰ ਵਗੈਰਾ ਵੀ ਕਰਦੇ ਹਾਂ ਜੀ। ਪਹਿਲਾਂ ਤਾਂ ਇਹਨਾਂ ਨੂੰ ਧੋਤਾ ਜਾਂਦਾ ਚੰਗੀ ਤਰ੍ਹਾਂ, ਕਿਉਂਕਿ ਪੁਆਇੰਟ ਜਿਹੜੇ ਰੋਮ ਨੇ ਖੁੱਲ੍ਹ ਜਾਂਦੇ ਨੇ। ਇਸ ਕਰਕੇ ਵੀ ਹੌਲੀ ਹੌਲੀ ਚਲੋ ਅੱਗੇ ਇਹਨਾਂ ਨੂੰ ਦੱਸ ਦਿੰਦੇ ਵੀ ਇਸ ਤਰ੍ਹਾਂ ਦੀਆਂ ਐਕਸਰਸਾਈਜ਼ਾਂ ਕਰ ਲਓ ਜੀ ਅਤੇ ਮਸਾਜ ਕਰ ਲਓ, ਕਿਉਂਕਿ ਸਾਡਾ ਕੰਮ ਦੱਸਣਾ ਇਹ ਨਹੀਂ ਹੈਗਾ ਵੀ ਅਸੀਂ ਹੀ ਕਰਨਾ। ਅਸੀਂ ਮਤਲਬ ਜੇ ਸਾਨੂੰ ਪ ਪਿੰਡ 'ਚ ਪੰਜ ਵਾਰੀ ਬੁਲਾਉਣ, ਜਿੰਨੇ ਮਰਜ਼ੀ ਮ ਬੁਲਾਉਣ, ਉਨੀ ਵਾਰੀ ਅਸੀਂ ਆਵਾਂਗੇ ਜੀ, ਨਹੀਂ ਹੋਰ ਪੇਸ਼ੈਂਟ ਨੂੰ ਉਹ ਵੀ ਦੇਖਾਂਗੇ ਜੀ। ਬਸ ਇਹਨਾਂ ਨੂੰ ਦੱਸਣਾ ਵੀ ਆਪਣੇ ਘਰ ਦੇ ਵਿੱਚ ਰਹਿ ਕੇ ਖੁਦ ਇਲਾਜ ਕੀਤਾ ਜਾ ਸਕਦਾ। ਜਿਵੇਂ ਕੋਈ ਚਾਰ ਮਾਤਾ ਇਕੱਠੀਆਂ ਹੋ ਕੇ ਬਹਿੰਦੀਆਂ ਨੇ ਜਾਂ ਕੋਈ ਬਜ਼ੁਰਗ ਬੈਠਦੇ ਨੇ, ਉਹ ਆਪਸ ਦੇ ਵਿੱਚ ਇੱਕ ਦੂਜੇ ਦੀ ਮਸਾਜ ਵੀ ਜਿਸ ਤਰ੍ਹਾਂ ਅਸੀਂ ਦੱਸਦੇ ਹਾਂ, ਨੈਰੋ ਸਿਸਟਮ ਹੈ ਜਿਵੇਂ ਇਹ ਬਲੱਡ ਰੁਕਣ ਦੇ ਕਾਰਨ ਹੀ ਗੋਡੇ ਖੜ੍ਹ ਜਾਂਦੇ ਨੇ ਜੀ, ਤਾਂ ਕਰਕੇ।
ਤੁਹਾਡੇ ਮੁਤਾਬਕ ਇਹ ਆ ਵੀ ਤੁਸੀਂ ਜਿਹੜੀ ਅੱਜ ਡਾਕਟਰਾਂ ਹਸਪਤਾਲਾਂ ਦੀ ਮਹਿੰਗੀ ਲੁੱਟ ਆ ਵੀ ਉਹ ਤੋਂ ਬਚਾਉਣਾ ਚਾਹੁੰਦੇ ਹੋ, ਮਤਲਬ ਕਿ ਲੋਕਾਂ ਨੂੰ ਵੀ, ਕਿਉਂਕਿ ਅਹ, ਜਿਹੜਾ ਘਰ ਘਰੇਲੂ ਨੁਸਖਾ ਤੁਸੀਂ ਦੱਸ ਰਹੇ ਵੀ ਮਸਾਜ ਜ਼ਰੂਰੀ ਆ।
ਹਾਂ, ਮਸਾਜ ਕਰਨਗੇ ਉਹ ਦਵਾਈ ਤੋਂ ਵੀ ਰਿਲੀਫ ਮਿਲੂਗਾ। ਦਵਾਈ ਦੇ ਮਸਾਜ ਤਾਂ ਬੋਡੀ ਹੈ।
ਠੀਕ
ਹੁਣ ਚਲੋ ਫੋਰਨ ਕੰਟਰੀਆਂ ਲਾ ਲਓ ਜਾਂ ਹੋਰ ਅਮੀਰ ਆਦਮੀ ਨੂੰ ਮਸਾਜ ਕਰਦੇ ਨੇ ਬੋਡੀ ਦੀ, ਹਫ਼ਤੇ ਬਾਅਦ ਕਰਦੇ ਨੇ। ਆਪਣੇ ਲੋਕ ਪਿੰਡਾਂ ਵਾਲੇ ਭੋਲੇ ਭਾਲੇ ਲੋਕ ਨੇ, ਇਹਨਾਂ ਨੂੰ ਉਹ ਚੀਜ਼ ਦਾ ਨਹੀਂ ਪਤਾ। ਹੁਣ ਮਾਤਾ ਆਉਂਦੇ ਕਈ ਵਾਰ ਸੰਗੀ ਜਾਂਦੇ ਨੇ ਉਹੀ। ਇਹ ਚੀਜ਼ ਹੈ ਜੀ।
ਠੀਕ ਹੈ।
ਹਾਂਜੀ।
ਤੇ ਫਿਰ ਤੁਸੀਂ ਅਹ, ਹੋਰ ਕਿੰਨੇ ਕੁ ਪਿੰਡਾਂ ਦੇ ਵਿੱਚ ਅੱਗੇ ਟੀਚਾ ਮਿੱਥਿਆ ਹੋਇਆ ਵੀ ਜਾਣਾ?
ਹੋਰ ਮੰਨ ਲਓ ਜਾਂ ਸਾਨੂੰ ਕੋਈ ਵੀਡੀਓ ਦੇਖ ਲੈਂਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਜਾਂ ਕੋਈ ਪਹਿਲਾਂ ਵੀ ਜਾਣਦੇ ਨੇ, ਇਸ ਤਰ੍ਹਾਂ ਚਲੇ ਜਾਂਦੇ ਜੀ। ਉਹ ਤਾਂ ਹੁਣ ਤੁਸੀਂ ਆ ਗਏ ਵੀ ਚਲੋ ਅਸੀਂ ਓਪਨ ਹੋ ਗਿਆ ਵੀ। ਵੈਸੇ ਅਸੀਂ ਕੋਈ ਫੋਟੋ ਫਾਟੋ ਘੱਟ ਖਿੱਚਦੇ, ਜਾਂ ਕੋਈ ਬਿਰਧ ਆਸ਼ਰਮ ਹੈ, ਘਰਾਂ 'ਚ ਕੋਈ ਬਿਰਧ ਆਸ਼ਰਮ ਬਣਿਆ ਹੋਇਆ, ਉੱਥੇ ਚਲੇ ਜਾਂਦੇ ਹਾਂ। ਜਿੱਥੇ ਵੀ ਸਾਨੂੰ ਕੋਈ ਦਿਖਦਾ ਵੀ ਬੁਲਾਉਂਦਾ ਸਤਿਕਾਰ ਨਾਲ, ਅਸੀਂ ਸਾਡੀ ਟੀਮ ਸਾਰੀ ਜਾਂਦੀ ਹੈ।
ਦੀਆਂ ਤਸਵੀਰਾਂ ਦੇ ਵਿੱਚ ਦੇਖੋ ਕਿਸ ਤਰ੍ਹਾਂ ਜਿਹੜੀ ਮਸਾਜ ਕੀਤੀ ਜਾ ਰਹੀ ਆ। ਅ, ਸਭ ਤੋਂ ਵੱਡੀ ਇੱਥੇ ਮੈਂ ਕਹੂੰਗਾ ਮਿਸਾਲ ਆ ਵੀ ਦੇਖੋ ਅੱਜ ਜਿਹੜੇ ਅ, ਨਵੀਂ ਪੀੜ੍ਹੀ ਆ, ਕਿਤੇ ਨਾ ਕਿਤੇ ਇਸ ਤਰ੍ਹਾਂ ਜੇ ਆਪਾਂ ਆਪਣੇ ਬੱਚਿਆਂ ਨੂੰ ਵੀ ਕਹਿ ਦਈਏ ਤਾਂ ਫ੍ਰੀ ਆਫ ਕਾਸਟ ਉਹ ਵੀ ਨਹੀਂ ਕਰਦੇ, ਕਿਉਂਕਿ ਇੱਕ ਬੱਚਾ ਵੀ ਜੇ ਆਪਾਂ ਕਿਸੇ ਨੂੰ ਦੁਕਾਨ ਤੇ ਕਹਿੰਦੇ ਆ ਤਾਂ ਉਹ ਵੀ ਕਹਿਣ ਦਾ ਮਤਲਬ ਕਿ ਮਾਂ-ਬਾਪ ਤੋਂ ਇੱਕ ਖਾਣ ਪੀਣ ਵਾਸਤੇ ਪੰਜ ਦਸ ਰੁਪਏ ਦੀ ਮੰਗ ਮੰਗ ਕਰਦਾ, ਪਰ ਲੇਕਿਨ ਇੱਕ ਮਾਨਵਤਾ ਦੀ ਸੇਵਾ ਫ੍ਰੀ ਆਫ ਕਾਸਟ, ਬਿਨਾਂ ਪੈਸੇ ਤੋਂ ਕਰਨੀ। ਮਾਤਾ ਜੀ, ਕਿਵੇਂ ਦੇਖਦੇ ਹੋਗੇ? ਜੇ ਆਪਾਂ ਆਪਣੇ ਪਰਿਵਾਰ ਤੇ ਵੀ ਗੱਲ ਕਰੀਏ, ਬੱਚਿਆਂ ਤੇ ਗੱਲ ਕਰੀਏ, ਤਾਂ ਇਸ ਤਰ੍ਹਾਂ ਦੀ ਸੇਵਾ ਜਿਹੜੀ ਕੋਈ ਫ੍ਰੀ ਨਹੀਂ ਕਰਦਾ, ਪਰ ਲੇਕਿਨ ਇਹ ਫ੍ਰੀ ਕਰ ਰਹੇ ਨੇ, ਕਿਵੇਂ ਦੇਖਦੇ ਹੋ?
ਹਾਂ, ਫਰੀ ਕੋਈ ਕਰਦਾ ਨਹੀਂ।
ਹਾਂ, ਤੁਸੀਂ ਕਿਵੇਂ ਕ- ਕੀ ਕਹੋਗੇ ਇਹਦੇ ਬਾਰੇ, ਕੀ ਅਸੀਸਾਂ ਦਿਓਗੇ?
ਵੀ ਫਰੀ ਕਰੀਏ।
ਅੱਛਾ, ਨਹੀਂ, ਜਿਵੇਂ ਆਪਾਂ ਕਹਿੰਦੇ ਵੀ ਇਹ ਤੁਹਾਡੀ ਮਾਲਿਸ਼ ਹੋ ਰਹੀ ਹੈ, ਪਰ ਲੇਕਿਨ ਅੱਜ ਜਿਹੜੇ ਧੀਆਂ ਪੁੱਤ ਨੇ, ਜੇ ਆਪਾਂ ਉਹਨਾਂ ਨੂੰ ਵੀ ਕਹੀਏ, ਉਹ ਵੀ ਆਖੇ ਨਹੀਂ ਲੱਗਦੇ, ਪਰ ਲੇਕਿਨ ਇਹ ਇਸ ਤਰ੍ਹਾਂ ਸੇਵਾ ਨਿਭਾ ਰਹੇ ਨੇ, ਇਹਨੂੰ ਕਿਵੇਂ ਅਸੀਸਾਂ ਦਿਓਗੇ?
ਹਾਂ। ਹਾਂ ਹਾਂ ਵੀਰੇ। ਹਾਂ, ਲੱਗਦੇ ਨੇ ਪੁੱਤ, ਲੱਗਦੇ ਆ। ਹਾਂ, ਅਸੀਸਾਂ ਪੂਰੀਆਂ ਦੇਵਾਂਗੇ ਵੀ ਜਿਉਂਦੇ ਵਸਦੇ ਰਹੋ ਭਾਈ, ਤੁਹਾਡਾ ਭਲਾ ਹੋਵੇ।
ਠੀਕ।
ਹਾਂ।
ਸ਼ੁਭ ਨਾਮ ਕੀ ਹੈ ਸਰ?
ਮੇਰਾ ਅਵਤਾਰ ਸਿੰਘ ਜੀ। ਦੇਖ ਰਹੇ ਹਾਂ ਜਿਵੇਂ ਡਾਕਟਰ ਸਾਹਿਬ ਸਵੇਰ ਦੇ ਲੱਗੇ ਹੋਏ ਨੇ, ਮਾਲਿਸ਼ ਕਰ ਰਹੇ ਨੇ, ਐਵੇਂ ਆਪਣੇ ਜਿਵੇਂ ਯੂਥ ਅੱਜ ਕੱਲ੍ਹ ਦਾ ਹੈ ਨਾ, ਆਪਣੇ ਬੱਚੇ ਨੇਗੇ, ਜਿਵੇਂ ਆਪਦੇ ਮਾਂ ਬਾਪ ਦੀ ਆਪਦੇ ਮਾਂ ਪਿਓ ਦੀ ਸੇਵਾ ਨਹੀਂ ਕਰਦੇ ਹੈਗੇ, ਪਾਣੀ ਦਾ ਗਲਾਸ ਨਹੀਂ ਫੜਾਉਂਦੇ ਹੈਗੇ। ਜਿਵੇਂ ਸਵੇਰ ਤੋਂ ਲੱਗੇ ਹੋਏ ਨੇ, ਮਾਲਿਸ਼ ਕਰ ਰਹੇ ਨੇ ਨਾ, ਪਾਣੀ ਦਾ ਗਲਾਸ ਵੀ ਨਹੀਂ ਫੜਾਉਂਦੇ ਬੱਚੇ ਆਪਣੇ ਪੇਰੈਂਟਸ ਨੂੰ। ਬੱਚਿਆਂ ਨੂੰ ਚਾਹੀਦਾ ਵੀ ਆਪਣੇ ਪੇਰੈਂਟਸ ਦੀ ਤਕਲੀਫ ਨੂੰ ਪੁੱਛਣ, ਉਹਨੂੰ ਪੁੱਛਣ ਤੁਹਾਨੂੰ ਤਕਲੀਫ ਕੀ ਹੈ, ਉਹਨੂੰ ਟਾਈਮ ਦੇਣ। ਸਾਰਾ ਦਿਨ ਫੋਨ ਦੇ ਵਿੱਚ ਵੜੇ ਰਹਿੰਦੇ ਨੇ, ਉਹਨਾਂ ਨੂੰ ਪੁੱਛਣ ਵੀ ਤੁਹਾਨੂੰ ਤਕਲੀਫ ਕੀ ਹੈਗੀ, ਤੁਹਾਡੇ ਗੋਡੇ ਦਰਦ ਕਰਦੇ ਨੇ, ਟਾਈਮ ਨਹੀਂ ਉਹਨਾਂ ਨਾਲ ਸਪੈਂਡ ਕਰਦੇ। ਪਹਿਲਾਂ ਦੇ ਲੋਕ ਸੀਗੇ, ਘਰਾਂ ਦੇ ਵਿੱਚ ਟਾਈਮ ਐਕਸਪੈਂਡ ਕਰਦੇ ਸੀਗੇ ਆਪਦੇ ਪੇਰੈਂਟਸ ਨਾਲ, ਅਤੇ ਪੇਰੈਂਟਸ ਵੀ ਖੁਸ਼ ਰਹਿੰਦੇ ਸੀਗੇ, ਬੱਚੇ ਵੀ ਖੁਸ਼ ਰਹਿੰਦੇ ਸੀਗੇ। ਹੁਣ ਕਿਤੇ ਨਾ ਕਿਤੇ ਬੱਚੇ ਵੀ ਇਹ ਮੈਂਟਲੀ ਦੇ ਵਿੱਚ ਪਏ ਰਹਿੰਦੇ ਹੈਗੇ, ਮਤਲਬ ਮੈਂਟਲੀ ਅਪਸੈਟ ਰਹਿੰਦੇ ਹੈਗੇ। ਬਿਜ਼ਨਸ ਦੇ ਵਿੱਚ ਇੰਨਾ ਕੁ, ਆਪਦੇ ਕੰਮਾਂ ਕਾਰਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਰੁੱਝ ਗਏ ਵੀ ਆਪਦੇ ਪੇਰੈਂਟਸ ਨੂੰ ਟਾਈਮ ਹੀ ਨਹੀਂ ਦੇ ਸਕਦੇ ਸਕਦੇ। ਆਪਦੇ ਪੇਰੈਂਟਸ ਨੂੰ ਟਾਈਮ ਦੇਣਾ ਜ਼ਰੂਰੀ ਹੈਗਾ ਬਈ। ਆਪਦੇ ਸ਼ਾਮ ਨੂੰ ਰੋਟੀ ਪਾਣੀ ਖਾਣਾ ਉਹਨਾਂ ਨਾਲ ਜ਼ਰੂਰੀ ਆ, ਉਹਨਾਂ ਦੀ ਸੇਵਾ ਕਰਨੀ ਜ਼ਰੂਰੀ ਆ। ਉਹਨਾਂ ਨਾਲ ਘੱਟੋ ਘੱਟ ਨਹੀਂ ਤਾਂ ਅੱਧਾ ਘੰਟਾ ਜ਼ਰੂਰੀ ਦੇਣਾ ਚਾਹੀਦਾ ਉਹਨਾਂ ਨੂੰ ਹਰ ਦਿਨ। ਯੋਗ ਹੈ ਜੀ ਜੋ ਇਹ ਸੇਵਾ ਨਿਭਾ ਰਹੇ ਨੇ ਜੀ ਡਾਕਟਰ ਸਾਹਿਬ, ਬਿਲਕੁਲ ਇਹ ਸੇਵਾ ਜੋ ਜੋ ਨਿਭਾ ਰਹੇ ਨੇਗੇ, ਸ਼ਲਾਘਾਯੋਗ ਹੈਗੀ। ਜੋ ਵੀ ਆਪਾਂ ਇਹਨੂੰ ਸਿਰਫ ਐਂ ਕਹਾਂਗੇ ਵੀ ਇਹ ਹੋਰ ਵੀ ਅਸੀਂ ਇਹਨਾਂ ਨੂੰ ਕਹਾਂਗੇ ਵੀ ਤੁਸੀਂ ਸੇਵਾ ਦੇ ਮੌਕਾ ਦਿਓ ਬਜ਼ੁਰਗਾਂ ਨੂੰ, ਹੈ ਨਾ। ਅਤੇ ਬਾਕੀ ਰਹੀ ਇਹਨਾਂ ਦੀ ਜਿਹੜੀ ਫਰੀ ਦੀ ਸੇਵਾ ਕਰ ਰਹੇ ਨੇ ਇਹ, ਅਤੇ ਕੋਈ ਕਿਸੇ ਤੋਂ ਪੈਸਾ ਨਹੀਂ ਲੈ ਰਹੇ ਹੈਗੇ ਜੀ।
ਕੀ ਨਾਮ ਹੈ ਬਾਪੂ ਜੀ ਆਪਣਾ?
ਛੱਜੂ ਖਾਨ ਹੈ ਜੀ।
ਅੱਛਾ
ਹਾਂ, ਬਹੁਤ ਬੰਦੇ ਕਹਿੰਦੇ ਨੇ ਵੀ ਵਧੀਆ ਹੋਇਆ।
ਅੱਛਾ।
ਹਾਂ ਜੀ, ਦਾ ਹੋ ਜੂਗਾ ਜੀ।
ਤੇ ਅੱਛਾ, ਠੀਕ ਹੈ।
ਹਾਂਜੀ।
ਤੇ ਤੁਹਾਡਾ ਕੀ ਨਾਮ ਜੀ?
ਬਲਦੇਵ ਸਿੰਘ ਜੀ।
ਕਿਵੇਂ ਦੇਖਦੇ ਹੋ ਗੁਰਦੇਵ ਸਿੰਘ ਜੀ, ਅੱਜ ਮਾਲਿਸ਼ ਕਰਾਈ ਹੈ ਤੁਸੀਂ ਵੀ?
ਬਹੁਤ ਠੀਕ ਹੈ ਜੀ, ਵਧੀਆ ਲੱਗਿਆ ਜੀ, ਪੂਰਾ ਵਧੀਆ ਲੱਗਿਆ ਜੀ।
ਅੱਛਾ, ਆਰਾਮ ਮਿਲਿਆ ਕੁਛ ਅੱਜ?
ਹਾਂ, ਆਰਾਮ ਮਿਲਿਆ ਜੀ ਕੁਛ। ਹਾਂ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਕੀ ਨਾਮ ਹੈ ਜੀ ਆਪਣਾ?
ਹਾਕਮ ਸਿੰਘ ਜੀ।
ਹਾਕਮ ਸਿੰਘ ਜੀ, ਅੱਜ ਤੁਸੀਂ ਵੀ ਮਾਲਿਸ਼ ਕਰਵਾਈ ਹੈ ਗੋਡਿਆਂ ਦੀ, ਕਿਵੇਂ ਲੱਗਿਆ ਤੁਹਾਨੂੰ?
ਹਾਂਜੀ, ਵਧੀਆ ਲੱਗਾ ਜੀ।
ਠੀਕ ਲੱਗ ਆਰਾਮ?
ਹਾਂ ਵੀ, ਬਹੁਤ ਵਧੀਆ ਰਹੇ।
ਅੱਛਾ, ਕੋਈ ਪੈਸਾ ਤਾਂ ਨਹੀਂ ਲਿਆ ਇਹਨਾਂ ਨੂੰ?
ਹਾਂ, ਨਾ ਜੀ, ਕੁਝ ਨਹੀਂ ਲਿਆ, ਕੋਈ ਪੈਸਾ ਨਹੀਂ ਲਿਆ, ਫਰੀ ਸੇਵਾ,
ਨਾ ਜੀ,
ਅੱਛਾ, ਫ੍ਰੀ ਸੇਵਾ।
ਫਰੀ ਸੇਵਾ।
ਫਰੀ ਸੇਵਾ ਜੀ ਸਾਰੀ।
ਅੱਛਾ, ਫ੍ਰੀ ਸੇਵਾ ਕਰੀ ਹੈ ਜੀ।
ਹਾਂਜੀ, ਫਰੀ ਸੇਵਾ।
ਮਾਤਾ ਜੀ, ਕੀ ਨਾਮ ਆਪਣਾ?
ਰਣਜੀਤ ਕੌਰ ਹੈ ਜੀ।
ਕਿਹੜਾ ਪਿੰਡ ਹੈ ਆਪਣਾ?
ਇਹੀ ਪਿੰਡ ਹੈ।
ਆਹੀ ਜਵਾਰ ਵਾਲਾ ਜੀ।
ਗੋਬਿੰਦਪੁਰਾ, ਜਵਾਹਰ ਵਾਲਾ।
ਹਾਂ ਜੀ। ਹਾਂ ਜੀ।
ਹਾਂਜੀ
ਅੱਛਾ, ਕਿ- ਜਿਹੜੀ ਅੱਜ ਥੈਰੇਪੀ ਕੀਤੀ ਹੈ ਤੁਸੀਂ, ਕਰਵਾਈ ਹੈ ਅੱਜ ਗੋਡਾ?
ਹਾਂਜੀ।
ਹਾਂ ਜੀ, ਕਰਵਾਈ ਹੈ।
ਅੱਛਾ, ਕਿਵੇਂ ਲੱਗਿਆ ਤੁਹਾਨੂੰ, ਕੋਈ ਆਰਾਮ ਹੈ?
ਬਹੁਤ ਵਧੀਆ ਲੱਗਾ ਜੀ, ਵਧੀਆ ਆਰਾਮ ਆਇਆ।
ਅੱਛਾ, ਆਰਾਮ।
ਸਤਿ ਸ਼੍ਰੀ ਅਕਾਲ ਮਾਤਾ ਜੀ, ਤੁਸੀਂ ਵੀ ਕਰਵਾਇਆ ਜੀ ਗੋਡਿਆਂ ਦੀ
ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਮਾਲਿਸ਼?
ਹਾਂਜੀ।
ਅੱਛਾ, ਕਿਵੇਂ ਲੱਗਿਆ ਤੁਹਾਨੂੰ?
ਠੀਕ ਲੱਗਿਆ ਵੀਰ ਜੀ।
ਇਹ ਅੱਗੇ ਵੀ ਮੁੰਡੇ ਆਉਣ ਨੂੰ ਕਹਿੰਦੇ ਨੇ ਵੱਡੀ ਟੀਮ ਦੇ ਰੂਪ ਵਿੱਚ, ਅਹ ਕਿ- ਕਿੰਨੇ ਕੁ ਲੋਕ ਉਸ ਦਿਨ ਇਕੱਠੇ ਹੋ ਜਾਣਗੇ?
ਹਾਂ, ਡੂਢ ਸੌ ਬੰਦਾ ਕਹਿੰਦੇ ਨੇ।
ਡੂਢ ਸੌ ਵਾਂਗੂ ਇਕੱਠਾ ਹੋ ਜਾਊ, ਠੀਕ ਹੈ।
ਹਾਂ।
ਵੀ ਜਾਣੀ ਤੁਹਾਡਾ ਪਿੰਡ ਜ਼ਿਆਦਾ ਪੀੜਤ ਹੈ ਇਸ ਵਾਰ।
ਹਾਂਜੀ, ਬਹੁਤ ਜ਼ਿਆਦਾ ਹੋ ਰਿਹਾ ਜੀ।
ਅੱਛਾ, ਹੋਰ ਲਾਗ?
ਅਠਾਰਾਂ ਅਠਾਰਾਂ ਸਾਲ ਦੇ ਜਵਾਕਾਂ ਨੂੰ ਮਤਲਬ ਗੋਡਿਆਂ ਤੋਂ ਪ੍ਰੋਬਲਮ ਹੋ ਰਹੀ ਹੈ ਜੀ।
ਅੱਛਾ ਜੀ, ਫਿਰ ਨਾਲ ਲੱਗਵੇਂ ਪਿੰਡਾਂ ਦੇ ਹਾਲਾਤ ਕਿਵੇਂ ਨੇ ਜੀ?
ਹਾਂਜੀ। ਉਹ ਵੀ ਇਹੀ ਕੁਛ ਹੈ ਜੀ, ਸਾਡੇ ਪਾਣੀ ਦੇ ਹੀ ਫਰਕ ਹੈ ਕੋਈ ਬਸ। ਹਾਂ, ਪਾਣੀ ਪੂਣੀ ਦੇ, ਖਾਣੇ ਪੀਣੇ ਦਾ ਹੀ ਫਰਕ ਪੈ ਪੈ ਰਿਹਾ ਜੀ।
ਅੱਛਾ, ਪਾਣੀ ਦੇ,
ਇਹ ਜਿਹੜੇ ਗੋਡਿਆਂ ਦਾ ਇੰਨਾ ਇੰਨਾ ਤਾਂ ਹੁੰਦਾ ਨਹੀਂ ਹੁੰਦਾ ਨਹੀਂ।
ਠੀਕ ਹੈ।